ਬਾਊ ਜੀ, ਅੰਦਰ ਆ ਜਾ।
ਆ ਜਾ, ਹੋਰ ਕਿੰਨਾ ਕੁ ਅੰਦਰ ਆਉਣਾ, ਆ ਤੇ ਗਈ ਆ। ਆ ਜਾ ਬੀਬੀ, ਬਹਿ ਜਾ। ਹਾਂ, ਦੱਸ ਬੀਬੀ, ਕਿੱਦਾਂ ਆਉਣੇ ਹੋਏ?
ਬਾਊ ਜੀ, ਇਹ ਸਰਕਾਰੀ ਦਫ਼ਤਰ ਹੀ ਆ?
ਨਹੀਂ ਤੇ ਤੈਨੂੰ ਮੁਰਗੀ ਖਾਨਾ ਲੱਭਣ ਡਿਆ ਵਾ?
ਓਹੋ, ਉਹ ਮੁਰਗੀ ਤੋਂ ਚੇਤਾ ਕਰਾਤਾ। ਇੱਥੇ ਮੁਆਵਜ਼ਾ ਮਿਲਦਾ ਵਾ?
ਆਹੋ, ਮੁਆਵਜ਼ਾ ਮਿਲਦਾ ਵਾ। ਹੜ੍ਹਾਂ ਦੇ ਨਾਲ ਤੁਹਾਡੀ ਕੋਈ ਫਸਲ ਬਰਬਾਦ ਹੋ ਗਈ ਆ?
ਨਹੀਂ।
ਅੱਛਾ, ਤੇ ਕੋਈ ਡੰਗਰ ਡੁੰਗਰ ਮਰ ਗਏ ਤੁਹਾਡੇ?
ਨਹੀਂ।
ਤੇ ਘਰ ਢਹਿ ਗਿਆ ਵਾ?
ਨਹੀਂ।
ਤੇ ਫਿਰ ਮੁਆਵਜ਼ਾ ਕਾਹਦਾ ਮੰਗਣ ਡਈ ਬੀਬੀ, ਦੱਸ?
ਮੁਰਗੀ ਦਾ।
ਹੈਂ, ਮੁਰਗੀ ਦਾ?
ਤੁਹਾਡੇ ਮੁਰਗੀਆਂ ਦਾ ਮੁਆਵਜ਼ਾ ਨਹੀਂ ਮਿਲਦਾ?
ਨਹੀਂ ਨਹੀਂ, ਮੁਰਗੀ ਦੇ ਮੁਆਵਜ਼ੇ ਮਿਲਦੇ ਆ ਬੀਬੀ।
ਕਿੰਨੇ ਮਿਲਣਗੇ ਫਿਰ?
ਪੂਰੇ ਪੰਜ ਸੌ ਰੁਪਈਆ ਬੀਬੀ ਮਿਲਣਾ ਵਾ।
ਹੈਂ, ਪੰਜ ਸੌ ਰੁਪਈਆ ਬਸ? ਅੱਠ ਸੌ ਰੁਪਈਆ ਤੇ ਮੈਂ ਹਫਤੇ ਦੇ ਆਂਡੇ ਵੇਚ ਕੇ ਕਮਾ ਲੈਂਦੀ ਹਾਂ ਤੇ ਦਰਜਨ ਵਿੱਚੋਂ ਚੂਚਿਆਂ ਦੀ ਕੱਢਦੀ ਹਾਂ, ਮਹੀਨੇ ਦਾ ਅੱਠ ਹਜ਼ਾਰ ਕਮਾਉਂਦੀ ਹਾਂ। ਗੱਲਾਂ ਮਾਰਦਾ ਪੰਜ ਸੌ ਰੁਪਈਆ।
ਬੀਬੀ, ਆ ਚੀਜ਼ ਮੈਂ ਨਹੀਂ ਫਿਕਸ ਕਰਦਾ, ਸਰਕਾਰਾਂ ਕਰਦੀਆਂ ਨੇ ਕਿਹੜੀ ਚੀਜ਼ ਦੇ ਕਿੰਨੇ ਪੈਸੇ ਮਿਲਣੇ ਆ। ਮੁਰਗੀ ਦੇ ਪੰਜ ਸੌ ਰੁਪਈਏ ਮਿਲਣੇ ਆ। ਤੈਨੂੰ ਮੈਂ ਦੱਸਾਂ, ਬਹੁਤੀਆਂ ਗੱਲਾਂ ਨਾ ਕਰ ਬੀਬੀ। ਮੈਨੂੰ ਇੱਕ ਗੱਲ ਦੱਸ, ਤੇਰੇ ਨਾਲ ਦਾ ਕਿੱਥੇ ਆ?
ਕਿਹੜੇ ਨਾਲ ਦੇ ਦੀ ਗੱਲ ਕਰਦਾ?
ਉਹ ਤੇਰੇ ਘਰ ਵਾਲੇ ਦੀ। ਉਹਨੂੰ ਕਿਉਂ ਨਹੀਂ ਘੱਲਿਆ? ਆਪ ਆ ਗਈ ਹੈ ਇਕੱਲੀ ਮੂੰਹ ਚੁੱਕ ਕੇ।
ਨਹੀਂ, ਉਹ ਵਿਹਲਾ ਵਾ।
ਤੇ ਉਹ ਕੀ ਕਰਨ ਡਿਆ ਵਾ?
ਪਿੰਡਾਂ ਦੇ ਵਿੱਚ ਰਾਸ਼ਨਾਂ ਦੀਆਂ ਟਰਾਲੀਆਂ ਦੀਆਂ ਟਰਾਲੀਆਂ ਆਉਣ ਡਈਆਂ ਵਾ, ਉਹ ਰਾਸ਼ਨ ਢੋਣ ਡਿਆ ਵਾ।
ਅੱਛਾ।
ਹੋਰ ਕੀ ਆ, ਇੰਨਾ ਕੁ ਪਾਣੀ ਉਹਨੇ ਘਰ ਬੋਤਲਾਂ ਵਾਲਾ ਇਕੱਠਾ ਕਰ ਲਿਆ, ਮੈਨੂੰ ਲੱਗਦਾ ਹੜ੍ਹ ਨਾਲ ਨਹੀਂ ਅਸੀਂ ਮਰੇ, ਉਹਨਾਂ ਬੋਤਲਾਂ ਨਾਲ ਹੀ ਮਰ ਜਾਣਾ ਸੀ।
ਹੈਂ, ਚੱਲ ਜ਼ਿਆਦਾ ਗੱਲਾਂ ਨਾ ਕਰ ਤੇ ਆਹ ਫੜ ਫਾਰਮ, ਇਹ ਤੇ ਸਾਈਨ ਕਰਕੇ ਇਹਨੂੰ ਭਰ ਕੇ ਆਉਂਦਾ ਜਾਂਦਾ ਤੇ ਤੈਨੂੰ ਕੁਝ ਹੋਣਾ ਨਹੀਂ ਆ। ਇੱਥੇ ਜੇ ਸਾਈਨ ਕਰਦੀ ਸਾਈਨ ਕਰਦੀ, ਨਹੀਂ ਤੇ ਇੱਥੇ ਅੰਗੂਠਾ ਲਾ ਕੇ ਤੇ ਅੱਜ ਹੁਣ ਸ਼ਨੀਵਾਰ ਆ ਤੇ ਕੱਲ ਐਤਵਾਰ ਸਾਨੂੰ ਛੁੱਟੀ ਆ, ਪਰਸੋਂ ਇਹ ਫਾਰਮ ਲੈ ਕੇ ਤੂੰ ਆ ਜੀ ਮੇਰੇ ਕੋਲ ਤੇ ਮੁਆਵਜ਼ਾ ਮਿਲ ਜੂਗਾ। ਲੈ ਫੜ, ਜ਼ਿਆਦਾ ਗੱਲਾਂ ਨਾ ਕਰ, ਅਸੀਂ ਹੋਰ ਵੀ ਕੰਮ ਕਰਨੇ ਹੁੰਦੇ ਕਿ ਤੇਰੇ ਨੂੰ ਹੀ ਸਾਰਾ ਦਿਨ ਤੇਰੇ ਲਾਗੇ ਬੈਠਾ ਰਵਾਂ ਤੇ ਤੇਰੇ ਹੀ ਕੰਮ ਕਰਦਾ ਰਵਾਂ।
ਪੈਸੇ ਮਿਲ ਜਾਣਗੇ?
ਉਹ ਬੀਬੀ, ਮਿਲ ਜਾਣਗੇ, ਮਿਲ ਜਾਣਗੇ। ਜਿਹੜੀਆਂ ਫਾਰਮੈਲਟੀਆਂ ਉਹ ਤੇ ਪੂਰੀਆਂ ਕਰਨੀਆਂ ਪੈਣੀਆਂ ਨੇ, ਸਰਕਾਰ ਨੇ ਦਿੱਤੀਆਂ। ਜਾਂ ਇਹ ਫਾਰਮ ਭਰ ਕੇ ਲਿਆ, ਸਿਰ ਨਾ ਖਾ ਮੇਰਾ, ਮੈਨੂੰ ਹੋਰ ਵੀ ਬੜੇ ਕੰਮ ਆ।
ਆ ਮੈਨੂੰ ਸਾਈਨ ਸੂਨ ਨਹੀਂ ਆਉਂਦੇ, ਮੈਂ ਅੰਗੂਠਾ ਲਾ ਲਿਆਉਂ।
ਓਕੇ, ਪੜ੍ਹੇ ਲਿਖੇ ਕੋ ਜਾ ਕੇ ਤੇ ਭਰਵਾ ਲਈ, ਜਾ ਹੁਣ।
ਵੇ ਬਾਊ, ਹੁਣ ਤੇ ਮੈਨੂੰ ਮਿਲ ਜੂਗਾ ਨਾ ਪੰਜ ਸੌ ਰੁਪਈਆ?
ਆਹੋ ਆਹੋ ਬੀਬੀ, ਮਿਲ ਜੂਗਾ, ਮਿਲ ਜੂ। ਬਹਿ ਜਾ, ਬਹਿ ਜਾ, ਤੂੰ ਤੇ ਤੱਤੀ ਬੜੀ ਅੱਜ। ਬਹਿ ਜਾ, ਬਹਿ ਜਾ, ਬਹਿ ਜਾ।
ਉਹ ਲੈ ਆ ਬੀਬੀ, ਫਾਰਮ ਤੂੰ ਠੀਕ ਭਰਿਆ ਵਾ, ਪਰ ਇੱਥੇ ਸਰਪੰਚ ਦੇ ਤੇ ਸਾਈਨ ਕਰਾਏ ਹੀ ਨਹੀਂ। ਸਰਪੰਚ ਦੇ ਸਾਈਨ ਕਰਕੇ ਮੋਹਰ ਮਾਰ ਕੇ ਲਿਆਉਣੀ ਸੀ। ਆ ਲੈ ਫੜ।
ਹੈਂ, ਹੁਣ ਸਰਪੰਚ ਦੀ ਵੀ ਮੋਹਰ ਮਾਰਨੀ ਸੀ? ਲੈ, ਇਹ ਕਿਹੜੀ ਗੱਲ ਆ? ਉਹ ਇੰਨੀਆਂ ਜਾਲੀ ਵੋਟਾਂ ਪਾ ਕੇ ਸਰਪੰਚ ਨੂੰ ਜਿਤਾਇਆ ਵਾ। ਉਹ ਸਰਪੰਚ ਤੇ ਆਪਣਾ ਹੱਥ 'ਚ ਆ। ਫਿਰ ਮੈਂ ਕੱਲ ਨੂੰ ਆਉਣੀ ਆ ਮੋਹਰ ਮਰਵਾ ਕੇ। ਆ ਲੈ ਫੜ।
ਲੈ ਵੀ ਠੀਕ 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 ਆ, ਸਾਈਨ ਤੇਰੇ ਵੀ ਹੋ ਗਏ ਤੇ ਸਰਪੰਚ ਦੀ ਮੋਹਰ ਵੀ ਲੱਗ ਗਈ ਹੈ। ਸਰਪੰਚ ਲੱਗਦਾ ਵਾਕਫ ਆ ਤੁਹਾਡਾ। ਚੱਲ ਬੀਬੀ, ਤੂੰ ਬਹਿ ਠੰਡੀ ਹੋ ਕੇ ਤੇ ਕੰਮ ਤੇਰਾ ਬਣ ਜਾਣਾ ਹੁਣ। ਲਿਆ ਫੜਾ ਆਧਾਰ ਕਾਰਡ, ਆਧਾਰ ਕਾਰਡ ਦੀ ਕਾਪੀ ਦੇ।
ਹੈਂ, ਆਧਾਰ ਕਾਰਡ ਹੁਣ ਉਹ ਵੀ ਚਾਹੀਦਾ ਵਾ? ਉਹ ਤੇ ਮੇਰਾ ਨਵੇਂ ਸੂਟ 'ਚ ਪਿਆ ਵਾ ਨਾ, ਆਉਣ ਜਾਣ ਵਾਲੇ 'ਚ। ਉਹ ਜਦੋਂ ਮੈਂ ਰੋਡਵੇਜ ਦੀ ਬੱਸ 'ਚ ਜਾਂਦੀ ਆ ਨਾ, ਉਹ ਫ੍ਰੀ ਵਾਲੀ 'ਚ, ਉਦੋਂ ਮੈਨੂੰ ਲੋੜ ਪੈਂਦੀ ਆ। ਤੇ ਤੈਨੂੰ ਪਹਿਲਾਂ ਨਹੀਂ ਦੱਸਿਆ ਜਾਂਦਾ?
ਬੀਬੀ, ਕਿੱਥੋਂ ਆਉਣੀ ਆ ਤੂੰ?
ਚਾਲੀ ਕਿਲੋਮੀਟਰ ਦੂਰੋਂ ਆਉਂਦੀ ਆ ਮੈਂ। ਫੇਰੇ ਮਰਾ ਮਰਾ ਕੇ ਤੁਸੀਂ ਗੋਡੇ ਦੁਖਣੇ ਲਾਤੇ ਮੇਰੇ। ਪੈਸੇ ਤੇ ਮੈਂ ਵੀ ਲੈ ਕੇ ਹੀ ਛੱਡੂੰਗੀ। ਅੱਜ ਤੇ ਮੈਂ ਰੁਪਈਆ ਪੰਜ ਸੌ ਲੈ ਕੇ ਹੀ ਜਾਊਂਗੀ। ਹਾਂ, ਲੈ ਫੜ।
ਹਾਂਜੀ ਹਾਂਜੀ ਹਾਂਜੀ, ਉਹ ਘੱਲ ਦੇ ਹੋ ਜਾਊਗਾ ਕੰਮ। ਤੁਹਾਨੂੰ ਪਤਾ ਸਾਡੇ ਹੁੰਦਿਆਂ ਕਾਹਦੀ ਤੁਹਾਨੂੰ ਕਾਹਦੀ ਟੈਨਸ਼ਨ? ਉਹ ਕੰਮ ਕੋਈ ਸਰਕਾਰੀ ਦਫ਼ਤਰਾਂ 'ਚ ਰੁਕਦੇ ਨੇ? ਉਹ ਤੁਹਾਡਾ ਫੋਨ ਆ ਗਿਆ, ਮੈਂ ਸਮਝ ਗਿਆ। ਬਸ ਉਹਨੂੰ ਕਿ ਮਾੜਾ ਜਿਹਾ ਨਾਂ ਲੈ ਲੈ ਤੁਹਾਡਾ ਵੀ ਅਮਰੀਕ ਸਿੰਘ ਹੋਣਾਂ ਭੇਜਿਆ। ਉਹ ਬਹੁਤ ਹੋ ਜੂ, ਹੋ ਜੂ। ਬਾਕੀ ਤੁਸੀਂ ਬੈਠੇ ਜੇ, ਤੁਹਾਡੇ ਹੁੰਦਿਆਂ ਸਾਨੂੰ ਕਾਹਦੀ।
ਬਾਊ
ਉਹ ਰੁਕ ਜਾ ਬੀਬੀ, ਉਹ ਰੁਕ ਜਾ।
ਵੇ ਬਾਊ,
ਹਾਂ, ਤੂੰ ਕਿਹੜੀ ਇੰਨੀ ਟ੍ਰੇਨ ਫੜ ਲਈ ਆ? ਉਹ ਕੋਈ ਗੱਲ ਨਹੀਂ, ਜੇ ਤੁਹਾਡਾ ਨਾਂ ਲੈ ਤਾ ਤਾਂ ਕੰਮ ਹੋ ਗਿਆ। ਉਹ ਮੇਰੇ ਤੁਹਾਡੇ ਹੁੰਦੇ ਕਦੀ ਟੈਨਸ਼ਨ? ਮੈਂ ਤੁਹਾਡੇ ਕੋਲ ਲੈ ਲੈਣਾ। ਹਾਂ, ਮੈਂ ਕੰਮ ਕਰ ਤੂੰ ਮਿਲ ਜੂ ਮੁਆਵਜ਼ਾ, ਕਿਉਂ ਨਹੀਂ ਮਿਲੂਗਾ ਮਹਾਰਾਜ? ਜੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਨਹੀਂ ਦੇਣਾ ਤੇ ਕਿਹਨੂੰ ਦੇਣਾ? ਤੁਹਾਡਾ ਸਰਪੰਚ ਸਾਹਿਬ ਫੋਨ ਆ ਗਿਆ, ਇੰਨੀ ਬੜੀ ਗੱਲ ਆ। ਮਿਲ ਜੂਗਾ, ਮਿਲ ਜੂਗਾ, ਠੀਕ ਹੈ ਨਾ? ਉਹ ਬੀਬੀ ਚੁੱਪ ਕਰ, ਤੂੰ ਕੀ ਰੌਲਾ ਪਾਇਆ ਵਾ? ਫੋਨ ਤੇ ਵੀ ਨਹੀਂ ਗੱਲ ਕਰਨ ਦਿੰਦੀ। ਹਾਂ, ਦੱਸ।
ਉਹ ਵੇਖ ਲੈ ਹੁਣ ਚੰਗੀ ਤਰ੍ਹਾਂ, ਤੇਰੇ ਕਾਗਜ਼ ਪੂਰੇ ਹੋ ਗਏ ਆ?
ਲੈ ਵੀ ਠੀਕ ਆ, ਸਾਈਨ ਤੇਰੇ ਵੀ ਸਰਪੰਚ ਦੇ ਤੇ ਆਧਾਰ ਕਾਰਡ ਵੀ ਆ ਗਿਆ। ਕਾਗਜ਼ ਤੇਰੇ ਸਾਰੇ ਪੂਰੇ ਆ ਬੀਬੀ। ਇੰਜ ਕਰ, ਆ ਮੈਂ ਕਰਤੇ ਸਾਈਨ ਤੇ ਲਿਆ ਗਵਾਹ ਨੂੰ ਆਵਾਜ਼ ਮਾਰ, ਗਵਾਹ ਨੂੰ ਆਵਾਜ਼ ਮਾਰ, ਉਹਦੇ ਵੀ ਸਾਈਨ ਹੋਣੇ ਆ।
ਹੈਂ, ਗਵਾਹ? ਕਿਹੜਾ ਗਵਾਹ? ਮੈਂ ਰਜਿਸਟਰੀ ਕਰਾਉਣ ਲੱਗੀ ਆ?
ਉਹ ਨਹੀਂ ਨਹੀਂ ਬੀਬੀ, ਰਜਿਸਟਰੀ ਨਹੀਂ, ਇਹਦੇ ਤੇ ਵੀ ਗਵਾਹ ਦੀ ਲੋੜ ਪੈਂਦੀ ਆ, ਤਾਂ ਹੀ ਤੇ ਸਾਨੂੰ ਪਤਾ ਲੱਗੂਗਾ ਤੇਰੀ ਮੁਰਗੀ ਮਰੀ ਕਿ ਨਹੀਂ ਮਰੀ। ਤੇਰੇ ਕੋਲ ਗਵਾਹ ਨਹੀਂ ਆ?
ਨਹੀਂ ਨਹੀਂ, ਮੇਰੇ ਕੋਲ ਕੋਈ ਗਵਾਹ ਗਵੂਹ ਹੈ ਨਹੀਂ ਆ।
ਉਹ ਨਹੀਂ ਨਹੀਂ ਬੀਬੀ, ਤੂੰ ਟੈਨਸ਼ਨ ਨਾ ਲੈ, ਤੂੰ ਬੜੀ ਦੂਰੋਂ ਆਉਣ ਡਈ ਆ ਚਾਲੀ ਕਿਲੋਮੀਟਰ ਚੱਲ ਕੇ। ਚੱਲ ਕੋਈ ਗੱਲ ਨਹੀਂ, ਇੰਨਾ ਕੁ ਤੇ ਸਾਨੂੰ ਤੇਰਾ ਖਿਆਲ ਆ, ਮੈਂ ਇੰਤਜ਼ਾਮ ਕਰ ਦੂੰਗਾ। ਮੈਨੂੰ ਇੱਕ ਗੱਲ ਦੱਸ, ਤੇਰੇ ਕੋਲ ਰੁਪਈਆ ਦੋ ਸੌ ਹੈਗਾ ਵਾ?
ਦੋ ਸੌ ਰੁਪਈਆ ਕਾਹਦੇ ਲਈ?
ਉਹ ਬਾਹਰ ਚਪੜਾਸੀ ਬੈਠਾ ਵਾ, ਉਹਨੂੰ ਦੋ ਸੌ ਰੁਪਈਆ ਦੇਵਾਂਗੇ, ਤੇਰਾ ਗਵਾਹ ਬਣਾ ਦਾਂਗੇ, ਤੇਰੇ ਕੰਮ ਆਊਗਾ। ਕਿੱਥੇ ਤੂੰ ਉੱਥੇ ਚਾਲੀ ਕਿਲੋਮੀਟਰ ਫੇਰੇ ਮਾਰਦੀ ਰਹੇਂਗੀ? ਲੈ ਫੜਾ ਦੋ ਸੌ ਰੁਪਈਆ।
ਤੂੰ ਵੀ ਤੇ ਠੀਕ ਹੀ ਕਿੰਨਾ ਵਾ, ਕਿੱਥੇ ਫੇਰੇ ਮਾਰਦੀ ਰਹੂੰਗੀ ਮੈਂ। ਆ ਲੈ ਫੜ।
ਹੋਰ ਰੁਕ ਜਾ, ਪਰਦੇ ਨਾ ਦੇਈ ਨਾ, ਪਰਦਾ ਵੀ ਕੋਈ ਚੀਜ਼ ਹੁੰਦਾ ਵਾ। ਸ਼ਰੇਆਮ ਫੜਾਉਂਦੀ ਅੱਜ ਕੱਲ੍ਹ, ਪਤਾ ਕਿੰਨੇ ਲੋਕਾਂ ਨੇ ਮੋਬਾਈਲ ਲਈ ਫਿਰਦੇ ਆ। ਅੱਛਾ ਇੰਜ ਕਰ, ਤੂੰ ਬਾਹਰ ਬਹਿ, ਮੈਨੂੰ ਬੁਲਾ ਕੇ ਉਹਦੇ ਸਾਈਨ ਕਰਾਉਣਾ, ਫਿਰ ਤੈਨੂੰ ਬੁਲਾ ਲੈਣਾ ਦੋ ਮਿੰਟ 'ਚ ਹੋ ਜਾਊਗਾ ਕੰਮ ਤੇਰਾ, ਠੀਕ ਹੈ ਨਾ? ਪੰਜ ਮਿੰਟ ਬਾਹਰ ਬਹਿ, ਪਾਣੀ ਪੂਣੀ ਪੀ ਲਾ।
ਚੱਲ ਠੀਕ।
ਉਹ ਮੁੰਡਾ ਬਾਹਰ ਆਉਣਾ, ਉਹਨੂੰ ਨਾਲੇ ਘੱਲਦੀ। ਉਹ ਬੀਬੀ ਆ ਜਾ, ਬਹਿ ਜਾ। ਮੇਰੀ ਗੱਲ ਸੁਣ, ਕੰਮ ਹੋ ਗਿਆ ਤੇਰਾ ਸਾਰਾ।
ਹਾਂ।
ਉਹ ਦੋ ਸੌ ਰੁਪਈਆ ਮੈਂ ਉਹਨੂੰ ਦੇ ਦਿੱਤਾ ਵਾ, ਠੀਕ ਹੈ ਨਾ?
ਅੱਛਾ। ਹੂੰ।
ਹਜੇ ਇਹਦੇ ਤੇ ਹੋਰ ਫਾਰਮੈਲਟੀਆਂ ਵੀ ਹੈਗੀਆਂ ਸੀ, ਇੱਥੇ ਫੋਟੋ ਵੀ ਲੱਗਣੀ ਸੀ।
ਅੱਛਾ। ਕਿਹੜੀ ਫੋਟੋ?
ਉਹ ਫੋਟੋ ਸੁਣ ਤੇ ਲੈ, ਘਬਰਾ ਨਾ, ਤੇਰੀ ਫੋਟੋ ਨਹੀਂ ਲੱਗਣੀ ਇੱਥੇ, ਫੋਟੋ ਲੱਗਣੀ ਸੀ ਮੁਰਗੇ ਦੀ, ਜਿਹੜਾ ਮੁਰਗਾ ਮਰ ਗਿਆ।
ਅੱਛਾ।
ਤਾਂ ਹੀ ਤੇ ਸਰਕਾਰ ਨੂੰ ਪਤਾ ਲੱਗਣਾ ਵੀ ਆਹ ਮੁਰਗਾ ਮਰਿਆ ਸੀ, ਇਹਦਾ ਮੁਆਵਜ਼ਾ ਦਿੱਤਾ।
ਹੂੰ। ਅੱਛਾ।
ਪਰ ਤੂੰ ਘਬਰਾ ਨਾ, ਤੂੰ ਇੰਨੀ ਦੂਰੋਂ ਆਈ ਹੈ, ਮੈਨੂੰ ਤੇਰੇ ਤੇ ਤਰਸ ਆਉਂਦਾ ਵਾ। ਅਸੀਂ ਕਾਹਦੇ ਵਾਸਤੇ ਬੈਠੇ ਹਾਂ? ਅਸੀਂ ਮੁਲਾਜ਼ਮ ਜਿਹੜੇ ਜਨਤਾ ਦੀ ਸੇਵਾ ਲਈ ਬੈਠੇ ਹਾਂ।
ਹੂੰ।
ਸਰਕਾਰ ਨੇ ਸਾਨੂੰ ਕਿਹਾ ਵਾ ਸੇਵਾ ਕਰਨੀ ਆ ਗਾਹਕਾਂ ਦੀ।
ਅੱਛਾ। ਹੂੰ।
ਤੇ ਇੰਜ ਕਰ, ਉਹ ਦੋ ਸੌ ਰੁਪਈਆ ਦੇ ਉਹ ਲੈ ਗਿਆ ਤੇ ਮੈਨੂੰ ਥੋੜਾ ਬਹੁਤਾ ਚਾਹ ਪਾਣੀ ਦੇ ਦੇ, ਮੈਂ ਫੋਟੋ ਵਾਲੇ ਨੂੰ ਕਰ ਕਰਾ ਕੇ ਜਿੱਦਾਂ ਮਰਜ਼ੀ ਮੈਂ ਫੋਟੋ ਬਣਾ ਲੂੰਗਾ।
ਹੂੰ। ਕਾਹਦਾ ਚਾਹ ਪਾਣੀ? ਝੁੰਗੇ 'ਚ ਪੰਜ ਸੌ ਰੁਪਈਆ ਦੇਣਾ ਤੁਸੀਂ, ਹਜ਼ਾਰ ਰੁਪਈਆ ਤੁਸੀਂ ਮੇਰਾ ਉਂਤਰਾ ਕਿਰਾਇਆ ਤੇ ਫੁਕਵਾਤਾ, ਦੋ ਸੌ ਰੁਪਈਆ ਮੇਰੇ ਕੋਲ ਲੈ ਕੇ ਤੁਸੀਂ ਉਹ ਮੁੰਡੇ ਨੂੰ ਦਿੱਤਾ। ਅਜੇ ਵੀ ਤੁਹਾਨੂੰ ਚਾਹ ਪਾਣੀ ਚਾਹੀਦਾ। ਕਾਹਦਾ ਮੁਆਵਜ਼ਾ ਦੇਣਾ ਤੁਸੀਂ? ਮੁਆਵਜ਼ੇ ਦੀ ਮੈਨੂੰ ਨਹੀਂ, ਤੁਹਾਨੂੰ ਤੇ ਤੁਹਾਡੀ ਸਰਕਾਰ ਨੂੰ ਲੋੜ ਆ। ਅੱਗ ਲੱਗੇ ਤੁਹਾਡੇ ਮੁਆਵਜ਼ੇ ਨੂੰ।